ਬਠਿੰਡਾ ਵਿਖੇ ਲੱਗਿਆ ਕਿਸਾਨ ਮੇਲਾ, ਕੁਝ ਕਿਸਾਨ ਦਿਸੇ ਖੁਸ਼ ਤੇ ਕੁਝ ਦਿਸੇ ਨਾ ਖੁਸ਼। ਕਿਹਾ, ਜਿੱਥੇ ਸੁਧਰੇ ਹੋਏ ਬੀਜ ਮਿਲਦੇ ਹਨ, ਉੱਥੇ ਪ੍ਰਬੰਧਾਂ ਦੀ ਉਹਨਾਂ ਦੱਸੀ ਘਾਟ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ ਉਦਘਾਟਨ। ਅੱਜ ਬਠਿੰਡਾ ਦੇ ਡੱਬਵਾਲੀ ਰੋਡ ਖੇਤਰੀ ਖੋਜ ਕੇਂਦਰ ਵਿਖੇ ਪੰਜਾਬ ਸਰਕਾਰ ਵੱਲੋਂ ਇੱਕ ਕਿਸਾਨ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਅਤੇ ਆਪਣਾ ਕੁਝ ਕਿਸਾਨਾਂ ਨੇ ਬੋਲਦਿਆਂ ਕਿਹਾ ਕਿ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਜਿੱਥੇ ਕਿਸਾਨਾਂ ਨੂੰ ਕਾਫੀ ਜਾਣਕਾਰੀ ਹਾਸਲ ਹੁੰਦੀ ਹੈ ਅਤੇ ਇੱਥੇ ਨਾਲ ਨਾਲ ਸੁਧਰੇ ਬੀਜ ਵੀ ਮਿਲਦੇ ਆ। ਉਹਨਾਂ ਨਾਲ ਇਹ ਵੀ ਸ਼ਿਕਵਾ ਕੀਤਾ ਕਿ ਇੱਥੇ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਹਨ, ਇਹਨਾਂ ਨੂੰ ਥੋੜ੍ਹਾ ਸੁਖਾਲਾ ਕਰਨਾ ਚਾਹੀਦਾ ਹੈ, ਕਿਉਂਕਿ ਅਗਰ ਕਿਸਾਨ ਨੇ ਦੋ ਤਿੰਨ ਬੀਜ ਅਲੱਗ-ਅਲੱਗ ਲੈਣੇ ਹੁੰਦੇ ਆ ਤਾਂ ਪਹਿਲਾਂ ਇੱਕ ਲਾਈਨ 'ਚ ਲੱਗਦਾ ਅਤੇ ਫਿਰ ਦੁਬਾਰਾ ਆ ਕੇ ਦੂਸਰੀ ਲਾਈਨ ਦੇ ਵਿੱਚ ਲੱਗਣਾ ਪੈਂਦਾ, ਓਡੀ ਲੰਬੀ ਲਾਈਨ ਉਹ ਹੁੰਦੀ ਹੈ। ਇਸ ਨੂੰ ਲੈ ਕੇ ਉਹਨਾਂ ਨੇ ਆਪਣਾ ਇਸਦਾ ਸ਼ਿਕਵਾ ਵੀ ਕੀਤਾ ਕਿ ਇਸ ਤਰ੍ਹਾਂ ਦੇ ਜਿਹੜੇ ਆਪਣਾ ਪ੍ਰਬੰਧਾਂ ਦੀ ਕੁਝ ਘਾਟ ਹੈ। ਇਸ ਦਾ ਅੱਜ ਇਸ ਮੇਲੇ ਦਾ ਜਿਹੜਾ ਉਦਘਾਟਨ ਸੀਗਾ, ਉਹ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਖੇਤਰੀ ਖੋਜ ਕੇਂਦਰ ਡੱਬਵਾਲੀ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਮੇਲੇ ਦਾ ਜੋ ਆਪਣਾ ਇੱਥੇ ਆਪਣਾ ਇੱਕ ਮੇਲਾ ਲੱਗਿਆ ਸੀ, ਉਹਦਾ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਅਤੇ ਕਿਸਾਨਾਂ ਵੱਲੋਂ ਆਉਣ ਵਾਲੀਆਂ ਫਸਲਾਂ ਦੇ ਲਈ ਇੱਥੇ ਸੁਧਰੇ ਹੋਏ ਬੀਜ ਨੇ ਜਿਹੜੇ ਉਹ ਲਏ ਗਏ, ਝੋਨੇ ਦੇ ਬੀਜ ਲਏ ਗਏ ਅਤੇ ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਨਰਮੇ ਨੂੰ ਗੁਲਾਬੀ ਸੁੰਡੀ ਦਾ ਜ਼ਿਆਦਾ ਆਪਣਾ ਅਟੈਕ ਹੋਣ ਲੱਗ ਗਿਆ ਹੈ, ਜਿਸ ਨੂੰ ਲੈ ਕੇ ਉਹ ਨਰਮਾ ਨਹੀਂ ਬੀਜਦੇ ਅਤੇ ਉਹਨਾਂ ਸਰਕਾਰਾਂ ਨੂੰ ਵੀ ਅਪੀਲ ਕੀਤੀ ਕਿ ਕੋਈ ਸੁਧਰੇ ਹੋਏ ਬੀਜ ਲੈ ਕੇ ਆਉਣ ਤਾਂ ਜੋ ਇਹ ਆਪਣਾ ਕਿਸਾਨ ਦੁਬਾਰਾ ਤੋਂ ਨਰਮਾ ਬੀਜਣਾ ਸ਼ੁਰੂ ਕਰਨ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਮੇਲੇ 'ਚ ਆਏ ਹੋ, ਕਿਵੇਂ ਲੱਗਿਆ ਮੇਲਾ?
ਗੁਰਮੀਤ ਸਿੰਘ ਨਾਂ ਜੀ, ਪਿੰਡ ਹੁਸਨਾਰਾ, ਜ਼ਿਲ੍ਹਾ ਸਾਡਾ ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਕਿਵੇਂ ਲੱਗਿਆ ਮੇਲੇ 'ਚ ਆਏ ਹੋ ਜੀ, ਮੇਲੇ 'ਚ ਕਿਸ ਤਰ੍ਹਾਂ?
ਮੇਲਾ ਸਾਨੂੰ ਬਹੁਤ ਠੀਕ ਲੱਗਿਆ ਸੀ, ਆਏ ਸਾਲ ਹੀ ਆਉਣੇ ਆ ਜੀ, ਵੀ ਨਵੀਂ ਤਕਨੀਕ ਦਾ ਪਤਾ ਲੱਗ ਜਾਂਦਾ, ਬੀਜ ਆ ਜਿਹੜੇ ਨਵੇਂ ਆਉਂਦੇ ਆ। ਐਤਕੀ ਪੀ ਆਰ ਇੱਕ ਸੌ ਬੱਤੀ ਨਵਾਂ ਆਇਆ ਜੀ, ਉਹਦੀ ਚਾਰ ਕਿਲੋ ਦੀ ਪੈਕਿੰਗ ਆ ਜਿਹੜੀ ਪੰਜ ਸੌ ਦੀ ਮਿਲਦੀ ਹੈ ਕਿਸਾਨਾਂ ਨੂੰ ਲਾਈਨਾਂ ਦੇ ਵਿੱਚ ਲੱਗ ਕੇ। ਇਹ ਸਾਨੂੰ ਘੱਟ ਪਾਣੀ ਦੀ ਇਹਨੂੰ ਲੋੜ ਹੈ ਇਸ ਬੀਜ ਨੂੰ, ਤਾਂ ਕਰਕੇ ਅਸੀਂ ਥੋੜ੍ਹਾ ਬਹੁਤਾ ਲਾ ਕੇ ਦੋ ਦੋ ਕਿੱਲੇ ਲਾ ਕੇ ਦੇਖਾਂਗੇ, ਚੰਗਾ ਰਿਹਾ ਤਾਂ ਅੱਗੇ ਵਾਸਤੇ ਵੀ ਲਾਵਾਂਗੇ, ਵੱਧ ਲਾਵਾਂਗੇ। ਫਿਰ ਨਰਮਾ ਤਾਂ ਜੀ ਗੁਲਾਬੀ ਸੁੰਡੀ ਦੇ ਕਾਰਨ ਘਟਿਆ ਜੀ।
ਨਰਮੇ ਦੀ ਕਾਸ਼ਤ ਕਿਉਂ ਘਟ ਗਈ ਜੀ? ਗੱਲ
ਇਹਦੇ ਤੇ ਜ਼ੋਰ ਦੇਣ ਦੀ ਲੋੜ ਆ, ਜਿਹੜਾ ਖੇਤੀਬਾੜੀ ਮਾਹਰਾਂ ਨੂੰ ਇਹਦੇ ਤੇ ਜ਼ੋਰ ਦੇਣ ਦੀ ਲੋੜ ਆ, ਜਿਹੜੇ ਗੁਲਾਬੀ ਸੁੰਡੀ ਦਾ ਵੀ ਕੋਈ ਜੀਂਦ ਪਾ ਦੇਣ ਉਹਦੇ ਵਿੱਚ, ਜਿਹੜਾ ਨਰਮੇ ਦੇ ਪਹਿਲਾਂ ਜੀਂਦ ਪਾਏ ਵੀ ਸੀਗੇ ਕਾਟਨ ਦੇ ਵਿੱਚ, ਜਿਹੜਾ ਉਹ ਸੁੰਡੀ ਪੈਂਦੀ ਨਹੀਂ ਸੀ, ਅਮਰੀਕਨ ਸੁੰਡੀ ਨਹੀਂ ਪੈਂਦੀ, ਦੂਜੀਆਂ ਸੁੰਡੀਆਂ ਪੈਂਦੀਆਂ ਨਹੀਂ ਸੀ, ਉਹਦੇ ਵਾਂਗੂ ਹੁਣ ਇਹ ਜਿਹੜਾ ਗੁਲਾਬੀ ਸੁੰਡੀ ਦਾ ਵੀ ਜੇ ਜੀਂਦ ਪੈ ਜੇ ਤਾਂ ਨਰਮੇ ਦੀ ਖੇਤੀ ਹੋ ਜੇ, ਨਏ ਜਿਹੜਾ ਹੈਗਾ ਪੰਜਾਬ ਉਹ ਪ੍ਰਦੂਸ਼ਣ ਰਹਿਤ ਹੋ ਜੇ। ਲੋਕ ਨਰਮਾ ਬੀਜ ਕੇ ਰਾਜੀ ਆ ਜੀ, ਪਰ ਨਰਮਾ ਹੋ ਨਹੀਂ ਰਿਹਾ।
ਮੇਲੇ ਦੀ ਗੱਲ ਕਰੀਏ, ਮੇਲਾ ਛੇ ਮਹੀਨੇ ਬਾਅਦ ਲੱਗਦਾ ਹੈ। ਮੇਲੇ ਜਿਹੜੇ ਇਸ ਤਰ੍ਹਾਂ ਦੇ ਕਿਸਾਨਾਂ ਨੂੰ ਵੀ ਜਲਦੀ ਨਹੀਂ ਹੋਣੇ ਚਾਹੀਦੇ ਮੇਲੇ ਇਸ ਤਰ੍ਹਾਂ ਦੇ?
ਹਾਂਜੀ,
ਇਹ ਜਿਹੜਾ ਮੇਲਾ ਛੇ ਮਹੀਨੇ ਬਾਅਦ ਲੱਗਦਾ ਹੈ, ਤੁਹਾਨੂੰ ਵੀ ਵੀ ਆਪਣਾ ਇਸ ਤਰ੍ਹਾਂ ਲੱਗਦਾ ਵੀ ਇਹ ਮੇਲੇ ਜਲਦੀ ਹੋਣੇ ਚਾਹੀਦੇ ਕਿਉਂਕਿ ਕਿਸਾਨ ਸਿੱਖਦੇ ਆ?
ਹਾਂਜੀ, ਨਹੀਂ ਜਲਦੀ ਹੋ ਜਾਣ ਤਾਂ ਬਹੁਤ ਵਧੀਆ ਜੀ, ਪਿੰਡਾਂ ਦੇ ਵਿੱਚ ਕੈਂਪ ਲੱਗ ਜਾਣ ਤਾਂ ਬਹੁਤ ਵਧੀਆ ਜੀ, ਉਹਦੇ ਬਾਰੇ ਜਾਣੂ ਕਰਿਆ ਜਾਵੇ। ਹਾਂ, ਇਹ ਚੀਜ਼ਾਂ ਨੂੰ ਜਿੰਨਾ ਜੇ ਟਾਈਮ ਥੋੜ੍ਹੇ ਜਿਹਾ ਲੱਗਦਾ ਤਾਂ ਲੋਕ ਜਾਗਰੂਕ ਹੋਣਗੇ ਜ਼ਿਆਦਾ। ਖੇਤੀ ਨੂੰ ਅੱਗੇ ਲਿਜਾਣ ਵਾਸਤੇ ਤਾਂ ਬਹੁਤ ਤਾਂ ਇਹਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਜੀ, ਓਨੇ ਹੋ ਨਹੀਂ ਰਹੇ ਜਿੰਨੇ ਕਰਨੇ ਚਾਹੀਦੇ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਸੁਖਨਾ ਬਲੂ ਪਿੰਡ ਆ ਮੇਰਾ।
ਕਿਵੇਂ ਦੇਖਦੇ ਹੋ ਇਸ ਮੇਲੇ ਨੂੰ, ਬੈਨੀਫਿਟ ਕਿੰਨਾ ਹੁੰਦਾ ਜ਼ਿਮੀਂਦਾਰਾਂ ਨੂੰ ਖਾਸ ਤੌਰ ਤੇ ਕਿਸਾਨਾਂ ਨੂੰ?
ਮੇਲੇ ਦਾ ਇਹਦਾ ਜੀ ਬੈਨੀਫਿਟ ਤਾਂ ਦੇਖੋ ਬਹੁਤ ਆ, ਪਰ ਇਹਦੇ 'ਚ ਕੋਈ ਕਮੀਆਂ ਵੀ ਹੈਗੀਆਂ ਜੀ। ਹੁਣ ਅਸੀਂ ਗਵਾਰੇ ਦਾ ਬੀਜ ਲੈਣਾ ਸੀ, ਗਵਾਰੇ ਦਾ ਬੀਜ ਉੱਥੋਂ ਅਸੀਂ ਗਏ ਖਿੜਕੀ ਦੇ ਮੁੱਕ ਵੀ ਗਏ। ਹਾਲਾਂਕਿ ਅਸੀਂ ਮੰਨ ਲਓ ਸੱਠ ਕਿਲੋਮੀਟਰ ਤੋਂ ਆਏ ਆ, ਦੋ ਘੰਟੇ ਸਾਨੂੰ ਰਸਤੇ 'ਚ ਲੱਗ ਗਏ ਆਉਂਦਿਆਂ ਨੂੰ। ਅਸੀਂ ਸੁਬਾਹ ਦੇ ਚੱਲੇ ਆ, ਆ ਕੇ ਹੁਣ ਅਸੀਂ ਜਦੋਂ ਬੀਜ ਲੈਣ ਲੱਗੇ ਤੇ ਬੀਜ ਉਹ ਸਾਨੂੰ ਮਿਲਿਆ ਨਹੀਂ, ਮੁੱਕ ਗਿਆ ਜੀ। ਕਹਿੰਦੇ ਮੁੱਕ ਗਿਆ ਜੀ, ਗਵਾਰੇ ਦਾ ਬੀਜ ਚਾਹੀਦਾ ਸੀ।
ਕੀ ਲੱਗਦਾ ਕੀ ਸੁਧਾਰ ਹੋਰ ਹੋਣੇ ਚਾਹੀਦੇ ਨੇ ਮੇਲੇ 'ਚ?
ਸੁਧਾਰ ਤਾਂ ਹੁਣ ਇੱਥੇ ਦੇਖੋ ਜੀ ਕਿੰਨੀ ਭੀੜ ਆ। ਹੁਣ ਝੋਨੇ ਅਸੀਂ ਕਿੰਨੀ ਸੱਠ ਸੱਤਰ ਕਿਲੋਮੀਟਰ ਤੋਂ ਚੱਲ ਕੇ ਆਏ ਆ, ਇੱਕ ਦੋ ਚੀਜ਼ਾਂ ਅਸੀਂ ਲਈਆਂ ਸੀ, ਸਬਜ਼ੀ ਦਾ ਬੀਜ ਲਿਆ, ਉਧਰ ਲਾਈਨ 'ਚ ਲੱਗੇ, ਉਧਰੋਂ ਲਾਈਨ 'ਚ ਹੁਣ ਝੋਨੇ ਦਾ ਬੀਜ ਲਵਾਂਗੇ, ਇੱਧਰ ਲਾਈਨ 'ਚ ਲੱਗਾਂਗੇ, ਵੀ ਸਾਰਾ ਦਿਨ ਲੱਗ ਜਾਂਦਾ ਜੀ। ਦਿਨ ਲੱਗ ਕੇ ਵੀ ਪਤਾ ਨਹੀਂ ਲਾਈਨ 'ਚ ਲੱਗੇ ਉਦੋਂ ਨਾ ਹੋ ਸਕਦਾ ਬੀਜ ਮੁੱਕ ਗਏ।
ਇਹਨਾਂ ਮੇਲਿਆਂ ਦਾ ਫਾਇਦਾ ਜ਼ਿਮੀਂਦਾਰ ਨੂੰ ਕਿੰਨਾ ਹੁੰਦਾ?
ਫਾਇਦਾ ਤਾਂ ਬਹੁਤ ਆ ਜੀ। ਦੇਖੋ ਹੁਣ ਸਬਜ਼ੀ ਦਾ ਬੀਜ ਆ, ਜੇ ਅਸੀਂ ਬਾਹਰੋਂ ਬੀਜ ਲੈਂਦੇ ਆ ਉਹ ਸਾਨੂੰ ਸੌ ਰੁਪਏ ਦੀ ਸਾਰੀ ਕਿੱਟ ਮਿਲ ਰਹੀ ਆ, ਜੇ ਉਹੀ ਬੀਜ ਅਸੀਂ ਬਾਹਰੋਂ ਲੈਣੇ ਪੰਜ ਸੌ ਦਾ ਮਿਲੂਗਾ ਜੀ ਸਾਨੂੰ। ਵੀ ਫਾਇਦਾ ਤਾਂ ਬਹੁਤ ਆ ਜੀ, ਬੈਨੀਫਿਟ ਬਹੁਤ ਆ, ਪਰ ਆ ਜਿਹੜੇ ਕੁਛ ਸੁਧਾਰ ਕਰਨ ਵਾਲੇ ਆ ਜੀ ਕੁਛ ਚੀਜ਼ਾਂ, ਜਿਵੇਂ ਹਰ ਇੱਕ ਬੰਦੇ ਨੂੰ ਹਰ ਇੱਕ ਚੀਜ਼ ਮਿਲਣੀ ਚਾਹੀਦੀ ਆ। ਇੰਨੀ ਦੂਰੋਂ ਬੰਦੇ ਚੱਲ ਕੇ ਆਉਂਦੇ ਆ, ਉਹ ਬਹੁਤ ਵਧੀਆ ਜੀ ਨੌਲੇਜ।
ਹਾਂਜੀ, ਨਾਂ ਤੁਹਾਡਾ?
ਗੁਰਦੀਪ ਸਿੰਘ ਨੰਬਰਦਾਰ।
ਗੁਰਦੀਪ, ਕਿਵੇਂ ਲੱਗ ਰਿਹਾ ਮੇਲੇ 'ਚ ਆਏ ਹੋ, ਕਿਸਾਨ ਮੇਲੇ 'ਚ ਖੜੇ ਹੋ?
ਕਿਸਾਨ ਮੇਲੇ 'ਚ ਵੀਰ ਮੇਰਾ ਇੱਕ ਇਹ ਹੈ ਵੀ ਜੇ ਤਾਂ ਅੱਜ ਦੇ ਹੁਣ ਦੇ ਹਾਲਾਤ ਮੁਤਾਬਕ, ਪਹਿਲਾਂ ਲਾਈਨਾਂ ਲੱਗਦੀਆਂ ਬਹੁਤ ਜ਼ਿਆਦਾ ਲੰਮੀਆਂ, ਥੋੜ੍ਹਾ ਜਿਹਾ ਤਾਂ ਫਰਕ ਪਿਆ ਵੀ ਲਾਈਨਾਂ ਥੋੜ੍ਹੀਆਂ ਜਾਂ ਛੋਟੀਆਂ, ਜਿਵੇਂ ਜੇ ਜ਼ਿਮੀਂਦਾਰ ਤੁਰਿਆ ਆਉਂਦਾ ਚੱਲ ਆਈ ਵੀ ਜਾਂਦਾ, ਕੁਛ ਨਾ ਕੋਈ ਖੜ੍ਹਨਾ ਵੀ ਪੈਂਦਾ। ਬਾਕੀ ਇਹ ਹੋਰ ਖੱਜਲ ਖੁਆਰੀ ਘਟਾਉਣ ਵਾਸਤੇ ਜੇ ਸਟਾਲਾਂ ਵੱਧ ਲੱਗ ਜਾਣ ਤੇ ਹਰੇਕ ਨੂੰ ਚੀਜ਼ ਪੰਜ ਵਜੇ ਤੱਕ ਮਿਲਣੀ ਜ਼ਰੂਰੀ ਚਾਹੀਦੀ ਹੈ।
ਅੱਛਾ, ਨਵੀਂ ਤਕਨੀਕ ਆ ਗਈ ਖੇਤੀਬਾੜੀ ਦੇ ਵਿੱਚ, ਫਾਇਦਾ ਕਿੰਨਾ ਹੁੰਦਾ ਇਹਨਾਂ ਚੀਜ਼ਾਂ ਦਾ? ਨਵੇਂ ਬੀਜ ਆ ਗਏ, ਕੋਈ ਫਾਇਦਾ ਹੁੰਦਾ ਇੱਥੇ?
ਨਵੇਂ ਬੀਜ ਆ ਗਏ, ਜੇ ਉਹ ਗਾਂਹ ਨੂੰ ਉਹਦਾ ਬੀਜ ਨਾ ਬਣਿਆ ਫਿਰ ਤਾਂ ਨਵੀਂ ਤਕਨੀਕ ਦਾ ਫਾਇਦਾ ਕੋਈ ਨਹੀਂ। ਜੇ ਮੰਨ ਲਓ ਵੀ ਇਹਨਾਂ ਨੇ ਇੱਕ ਨਵੀਂ ਤਕਨੀਕ ਨਾਲ ਬੀਜ ਨਵਾਂ ਲਿਆ ਤਾ, ਬੀਜ ਨਵਾਂ ਲਿਆ ਤਾ ਤੇ ਨਵਾਂ ਬੀਜ ਗਾਂਹ ਨੂੰ ਉਹ ਆਪਦਾ ਬੀਜ ਬਣਾ ਨਾ ਸਕਿਆ, ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ। ਜੇ ਉਹ ਨਵੀਂ ਤਕਨੀਕ ਦਾ ਤਾਂ ਫਾਇਦਾ ਹੈ ਜ਼ਿਮੀਂਦਾਰ ਨੂੰ ਵੀ, ਜੇ ਉਹ ਆਪਦਾ ਬੀਜ ਬਣਾ ਕੇ ਗਾਂਹ ਨੂੰ ਆਪਦਾ ਗਾਂਹ ਪ੍ਰੋਟੈਕਸ਼ਨ ਕਰ ਸਕੇ।
ਕੋਈ ਫਾਇਦਾ ਹੈ ਇਹਨਾਂ ਮੇਲਿਆਂ ਦਾ ਜ਼ਿਮੀਂਦਾਰਾਂ ਨੂੰ?
ਜ਼ਿਮੀਂਦਾਰਾਂ ਨੂੰ ਮੇਲਾ ਤਾਂ ਜਿਹਨੇ ਤਾਂ ਕਰਨਾ ਉਹਦੇ ਵਾਸਤੇ ਫਾਇਦਾ ਹੈ, ਜਿਹਨੇ ਉਹਦੇ 'ਤੇ ਕੋਈ ਅਸਰ ਕਰਨਾ ਜਾਂ ਇਹ ਆ ਵੀ ਕੋਈ ਨਵੀਂ ਤਕਨੀਕ ਮੁਤਾਬਕ ਉਹਦਾ ਉਹ ਝਾੜ ਵੱਧ ਲੈ ਸਕੇ। ਤੇ ਜੇ ਐਵੇਂ ਕਰੀ ਖੱਜਲ ਖੁਆਰੀ ਕਰਕੇ ਵੀ ਅਸੀਂ ਮੇਲਾ ਲਾ ਲਿਆ, ਮੇਲੇ ਦਾ ਖਰਚਾ ਪਾਤਾ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਪੁੱਛ ਸਾਹਿਬ, ਕੀ ਕਹੋਗੇ, ਅੱਜ ਮੇਲੇ ਤੇ ਪਹੁੰਚੇ ਹੋ ਔਰ ਕਿੰਨਾ ਬੈਨੀਫਿਟ ਹੁੰਦਾ ਇਸ ਤਰ੍ਹਾਂ ਦੇ ਮੇਲਿਆਂ ਦੇ ਨਾਲ ਕਿਸਾਨਾਂ ਨੂੰ ਖਾਸ ਤੌਰ ਤੇ?
ਬੈਨੀਫਿਟ ਦੀ ਗੱਲ ਕਰਦੇ ਹਾਂ ਤਾਂ ਬਹੁਤ ਹੀ ਹੈ, ਕਿਸਾਨ ਭਰਾ ਵੀ ਦੱਸ ਸਕਦੇ ਆ ਔਰ ਇਹਦੇ ਤੋਂ ਸਾਰੇ ਹੀ ਬਹੁਤ ਵੱਡੀ ਸੇਧ ਲੈ ਕੇ ਜਾਂਦੇ ਆ, ਜਿਹਦੇ 'ਚ ਸਾਡਾ ਮਹਿਕਮਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹਨੇ ਇਹਨਾਂ ਦੇ ਜਿਹੜੇ ਐਕਸਪਰਟ ਹੈ, ਮਾਹਰ ਹੈ ਜਾਂ ਵਿਗਿਆਨੀ ਹੈ, ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਪੰਜਾਬ ਦੇ ਕਿਸਾਨਾਂ ਨੂੰ ਖੁਸ਼ਹਾਲ ਕਰਨ ਵਾਸਤੇ ਨਵੀਆਂ ਨਵੀਆਂ ਕਿਸਮਾਂ ਈਜਾਦ ਕੀਤੀਆਂ ਤੇ ਉਸ ਦਾ ਵੀ ਲੋਕਾਂ ਵਿੱਚ ਚੰਗਾ ਪ੍ਰਭਾਵ ਪੈਂਦਾ। ਔਰ ਇਸ ਮੇਲੇ ਵਿੱਚ ਆ ਕੇ ਕਿਸਾਨ ਆਪਣੇ ਆਪ ਨੂੰ ਆਪਦੇ ਘਰ ਦਾ ਮੇਲਾ ਸਮਝਦੇ ਆ ਬਹੁਤ ਕੁਛ, ਕਿਉਂਕਿ ਜੇ ਨਵੇਂ ਬੀਜ ਆਉਂਦੇ ਆ ਉਹ ਵੀ ਇੱਥੋਂ ਦੇਖ ਕੇ, ਜੇ ਅੱਜ ਕੱਲ੍ਹ ਮਾਡਰਨ ਖੇਤੀ ਹੈ, ਉਹਦੇ 'ਚ ਦਵਾਈਆਂ ਦੀ ਵੀ ਲੋੜ ਹੈ, ਰਸਾਇਣਿਕ ਖਾਦਾਂ ਦੀ ਵੀ ਲੋੜ ਹੈ, ਉਹਦੇ ਲਈ ਵੀ ਬਹੁਤ ਵੱਡੀ ਜਾਣਕਾਰੀ ਪ੍ਰਾਪਤ ਕਰਕੇ ਜਾਂਦੇ।
ਅੱਛਾ, ਕਾਟਨ ਦੇ ਮੁਕਾਬਲੇ ਕਿਵੇਂ ਦੇਖਦੇ ਹੋ, ਕਮੀ ਕਿੱਥੇ ਰਹਿ ਗਈ?
ਕਈ ਕਈ ਗੱਲਾਂ ਜੀ ਜਿਹੜੀਆਂ ਵੀ ਇੱਕ ਤਾਂ ਜਲਵਾਯੂ ਦਾ ਵੀ ਹੋ ਜਾਂਦਾ, ਕਿਸੇ ਵੇਲੇ ਮੌਸਮ ਕਿਸ ਤਰ੍ਹਾਂ ਦਾ ਹੋ ਜਾਂਦਾ, ਕਦੇ ਕਿਸ ਤਰ੍ਹਾਂ ਦਾ ਹੋ ਜਾਂਦਾ, ਔਰ ਨਾਲ ਹੀ ਜਿਹੜੀਆਂ ਰਸਾਇਣਿਕ ਖਾਦਾਂ ਤੇ ਉਹਨਾਂ ਦੇ ਵਰਤਣ ਦੇ ਨਾਲ ਵੀ ਕਿਉਂਕਿ ਕੀੜੇ ਪਤੰਗੇ ਵਧਣ ਲੱਗ ਗਏ ਆ। ਫਿਰ ਜਿਹੜੀ ਕਾਫੀ ਸਾਲ ਹੋ ਗਏ ਜਿਹੜੀ ਬੀਟੀ ਕਾਟਨ ਆ ਗਈ ਸੀ, ਉਹਦੇ ਨਾਲ ਇੱਕ ਵਾਰੀ ਰਾਹਤ ਮਿਲੀ ਸੀ, ਉਦੋਂ ਤੋਂ ਨਵੀਂ ਕਿਸਮ ਨਹੀਂ ਆ ਸਕੀ। ਹੁਣ ਉਹਦੇ 'ਤੇ ਅਸੀਂ ਲੱਗੇ ਹੋਏ ਹਾਂ, ਪਰਮਾਤਮਾ ਮਿਹਰ ਕਰੇ, ਜਿਹਦੇ ਨਾਲ ਨਰਮੇ ਦੀ ਫਸਲ ਵਿੱਚ ਵੀ ਵਾਧਾ। ਪਰ ਬਹੁਤ ਸਾਰੇ ਕਾਰਨ ਬਣ ਗਏ, ਜਿਹੜੀ ਝੋਨੇ ਦੀ ਖੇਤੀ ਜ਼ਿਆਦਾ ਹੋਣ ਲੱਗ ਗਈ, ਉਸ ਪਾਸੇ ਵੀ ਕਿਸਾਨ ਸੌਖਾ ਵੀ ਸਮਝਣ ਲੱਗੇ।
ਬੀਟੀ ਕਾਟਨ ਤੋਂ ਕਿਉਂ ਮੁੱਖ ਮੋੜ ਲਿਆ ਕਿਸਾਨਾਂ ਨੇ? ਬੀਟੀ ਵੀ ਨਹੀਂ ਹੋ ਰਹੇ ਹੁਣ ਤਾਂ ਜੀ।
ਨਹੀਂ ਨਹੀਂ, ਬੀਟੀ ਨਵੀਂ ਕਿਸਮ ਆ ਜਾਣੀ ਚਾਹੀਦੀ ਸੀ ਉਹਦੇ 'ਚ, ਕਿਉਂਕਿ ਸਾਡੇ ਤਾਂ ਇੱਥੇ ਹੁੰਦੇ ਨਹੀਂ, ਸ਼ਾਇਦ ਅਮਰੀਕਾ ਦੇ ਨਾਲ, ਹਾਂ ਹਾਂ ਉਹਨਾਂ ਦੇ ਨਾਲ ਹੁੰਦਾ, ਤੋ ਨਵੀਂ ਕੋਈ ਆਈ ਨਾ, ਇਸ ਕਾਰਨ ਥੋੜ੍ਹਾ ਸਾਰਿਆਂ ਨੂੰ ਇਸ ਗੱਲ ਦਾ।
ਹਾਂਜੀ, ਮਨਸੈਂਟੋ ਦਾ ਕੰਪਨੀ ਦਾ ਇਹ ਬੀਟੀ ਹੈ।
ਕੋਈ ਸੁਨੇਹਾ ਕਿਸਾਨਾਂ ਨੂੰ ਕੁੜੀਆਂ ਸਾਹਿਬ?
ਕਿਸਾਨ ਭਰਾਵਾਂ ਨੂੰ ਤਾਂ ਮੈਂ ਇਹੀ ਬੇਨਤੀ ਕਰੂੰਗਾ ਕਿ ਜਿਹੜੀ ਖੇਤੀ ਹੈ ਕਰਮਾਂ ਸੇਤੀ ਨਹੀਂ ਰਹਿ ਗਈ, ਇਹਦੇ ਲਈ ਦਿਨ ਰਾਤ ਦਾ ਧਿਆਨ ਕਰਨਾ ਪੈਂਦਾ। ਯੂਨੀਵਰਸਿਟੀ ਨਾਲ ਜੁੜ ਕੇ ਖੇਤੀਬਾੜੀ ਮਹਿਕਮੇ ਦੇ ਸਾਡੇ ਜਿਹੜੇ ਪਿੰਡਾਂ ਵਿੱਚ ਵੀ ਆਮ ਏਡੀਓ ਇੰਸਪੈਕਟਰ ਵਗੈਰਾ ਨੇ, ਉਹਨਾਂ ਨਾਲ ਰਾਏ ਮਸ਼ਵਰਾ ਜ਼ਰੂਰ ਕਰਦੇ ਰਹਿਣ। ਆਹ ਜਿਹੜਾ ਹੁਣੇ ਐਗਜ਼ੀਬਿਸ਼ਨ ਵੇਖੀ ਆ ਜਾਂ ਜਿਹੜੇ ਚਾਰਟ ਵੇਖੇ ਆ, ਉਹਦੇ 'ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਖਾਰੇ ਪਾਣੀ 'ਚ ਵੀ ਫਸਲ ਹੋ ਸਕਦੀ, ਪਰ ਥੋੜ੍ਹਾ ਜਿਹਾ ਧਿਆਨ ਕਰਨ ਦੀ ਲੋੜ ਹੈ। ਇਸ ਲਈ ਇੱਥੋਂ ਬਹੁਤ ਕੁਝ ਸਿੱਖਣ ਦੀ ਲੋੜ ਆ ਤੇ ਸਿੱਖ ਕੇ ਜਾਂਦੇ ਨੇ।